ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲਓ ਜੀ, ਆਪਾਂ ਨੇ ਤੋਰੀਆਂ ਲੈ ਲਈਆਂ। ਤੋਰੀਆਂ ਆਪਾਂ ਨੇ ਧੋ ਲਈਆਂ, ਕੱਚੀਆਂ ਤੋਰੀਆਂ ਨੇ ਬਿਲਕੁਲ। ਅੱਜ ਆਪਾਂ ਨਿਊ ਤਰੀਕੇ ਨਾਲ ਸਬਜ਼ੀ ਬਣਾਵਾਂਗੇ, ਤੁਸੀਂ ਕਦੇ ਨਹੀਂ ਖਾਧੀ ਹੋਣੀ ਇਹੋ ਜਿਹੀ ਸਬਜ਼ੀ। ਇਹਨੂੰ ਆਪਾਂ ਛਿੱਲਦੇ ਨਹੀਂ ਹੈਗੇ ਤੋਰੀਆਂ ਨੂੰ, ਬਿਨਾਂ ਛਿੱਲੇ ਇਹਨਾਂ ਨੂੰ ਆਪਾਂ ਇੱਦਾਂ ਕੱਟ ਲੈਂਦੇ ਹਾਂ। ਗੋਲ ਗੋਲ ਪੀਸ ਕੱਟਣੇ ਨੇ। ਕਿਉਂਕਿ ਜੇ ਇੱਕ ਤਰ੍ਹਾਂ ਦੀ tori ਖਾ ਖਾ ਕੇ ਤੁਹਾਡਾ ਤਰੀ ਵਾਲੀ ਜਾਂ ਸੁੱਕੀ ਆਲੂਆਂ ਖਾ ਪਾ ਕੇ ਖਾ ਖਾ ਕੇ ਮਨ ਅੱਕ ਗਿਆ। ਅੱਜ ਆਪਾਂ ਬਿਲਕੁਲ ਵਿੱਚ ਆਲੂ ਨਹੀਂ ਪਾਉਂਦੇ, ਬਹੁਤ ਟੇਸਟੀ ਸਬਜ਼ੀ ਬਣਦੀ ਆ। ਇਸੇ ਤਰ੍ਹਾਂ ਆਪਾਂ ਸਾਰੀਆਂ ਤੋਰੀਆਂ ਨੂੰ ਕੱਟ ਲੈਂਦੇ ਹਾਂ ਜੀ। ਪਹਿਲਾਂ ਐਂ ਤੀ ਵੀ ਸਵੇਰੇ ਚੁੱਲ੍ਹੇ 'ਤੇ ਬਣਾਉਣੇ ਆ, ਫਿਰ ਮੀਂਹ ਬਾਰਿਸ਼ ਵਾਲਾ ਹੋ ਗਿਆ, ਕਣੀਆਂ ਜਿਹੀਆਂ ਆ ਗਈਆਂ, ਕਦੇ ਹਟ ਗਈਆਂ, ਨਾਲੇ ਪਿਆ ਨਹੀਂ, ਨਾਲੇ ਮੇਰੀ ਵੀਡੀਓ ਨਹੀਂ ਬਣਨ ਦਿੱਤੀ। ਹੁਣ ਫਿਰ ਅੱਜ ਆਪਾਂ ਚੁੱਲ੍ਹੇ 'ਤੇ ਗੈਸ 'ਤੇ ਬਣਾਉਣੀ ਪਊਗੀ। ਲਓ ਜੀ, ਆਪਾਂ ਸਾਰੀਆਂ ਤੋਰੀਆਂ ਨੂੰ ਇਸੇ ਤਰ੍ਹਾਂ ਕੱਟ ਲੈਂਦੇ ਹਾਂ। ਲਓ ਜੀ, ਤੋਰੀਆਂ ਆਪਾਂ ਨੇ ਸਾਰੀਆਂ ਕੱਟ ਲਈਆਂ। ਹੁਣ ਆਪਾਂ ਨੇ ਲੈ ਲਿਆ ਪਿਆਜ਼। ਪਿਆਜ਼ ਆਪਾਂ ਨੇ ਛਿੱਲ ਲਏ, ਛਿੱਲ ਕੇ ਧੋ ਲਏ। ਹੁਣ ਆਪਾਂ ਇਹ ਪਿਆਜ਼ਾਂ ਨੂੰ ਵੀ ਇੱਦਾਂ ਗੋਲ ਕੱਟ ਲਵਾਂਗੇ। ਇੱਦਾਂ ਗੋਲ ਕੱਟਾਂਗੇ ਆਪਾਂ ਪਿਆਜ਼ਾਂ ਨੂੰ। ਸਾਰੇ ਪਿਆਜ਼ ਆਪਾਂ ਇੱਦਾਂ ਗੋਲ ਕੱਟ ਲੈਣੇ ਨੇ। ਫਿਰ ਇਹਨਾਂ ਨੂੰ ਗੋਲ ਕੱਟ ਕੇ ਆਪਾਂ ਇਹਦੀ ਇੱਦਾਂ ਇਕੱਲੀ ਇਕੱਲੀ ਲੇਅਰ ਦੋ ਦੋ ਤਿੰਨ ਤਿੰਨ ਇਕੱਠੀਆਂ ਲਾ ਲਾਂਗੇ, ਬਹੁਤੇ ਤਾਂ ਨਹੀਂ, ਐਂ ਦੋ ਦੋ ਲਾ ਲਾਂਗੇ, ਦੋ ਦੋ ਇਕੱਠੀਆਂ ਰੱਖ ਲਾਂਗੇ। ਲਓ ਜੀ, ਸਾਰੇ ਪਿਆਜ਼ ਕੱਟ ਕੇ ਆਪਾਂ ਤੁਹਾਨੂੰ ਫਿਰ ਮਿਲਦੇ ਹਾਂ। ਇੱਦਾਂ ਬਣਾ ਲਾਂਗੇ ਇਹਨਾਂ ਨੂੰ। ਇੱਦਾਂ ਕੱਟ ਕੇ ਕਰਕੇ ਆਪਾਂ ਫਿਰ ਮਿਲਦੇ ਹਾਂ ਤੁਹਾਨੂੰ, ਇੱਦਾਂ ਬਣਾਵਾਂਗੇ। ਲਓ ਜੀ, ਪਿਆਜ਼ ਆਪਾਂ ਨੇ ਸਾਰੇ ਕੱਟ ਲਏ, ਕੱਟ ਕੇ ਇਹਦੀਆਂ ਲੇਅਰਾਂ ਇੱਦਾਂ ਬਣਾ ਲਈਆਂ। ਜਿਹੜੇ ਆ ਆਪਣੇ ਵਿੱਚੋਂ ਨਿਕਲੇ ਤੇ ਐ ਬਰੀਕ ਛੋਟੇ, ਇਹਨਾਂ ਨੂੰ ਆਪਾਂ ਮਿਕਸੀ 'ਚ ਕੁੱਟ ਲਿਆਉਣੇ। ਲਸਣ, ਪਿਆਜ਼ ਤੇ ਟਮਾਟਰ ਤਿੰਨੇ ਚੀਜ਼ਾਂ ਆਪਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲੈਣੇ। ਲਓ ਜੀ, ਆਪਾਂ ਨੇ ਚੁੱਲ੍ਹਾ ਬਾਲ ਲਿਆ, ਇੰਟੈਕਸ ਤੇ ਉੱਪਰ ਧਰ ਲਈ ਪੈਨ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਸਰਸੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ।
ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਜਿਹੜੀ ਆ ਟਿੰਡੋ ਕੱਟੀ ਆ, ਆਹ ਤੋਰੀਆਂ ਕੱਟੀਆਂ ਨੇ, ਇਹਨਾਂ ਨੂੰ ਆਪਾਂ ਵਿੱਚ ਫਰਾਈ ਕਰ ਲੈਂਦੇ ਹਾਂ। ਲਓ ਜੀ, ਇਹਨੂੰ ਇੱਦਾਂ ਆਪਾਂ ਚਮਚਾ ਫੇਰ ਫੇਰ ਕੇ ਚੰਗੀ ਤਰ੍ਹਾਂ ਫਰਾਈ ਕਰ ਲੈਣੀਆਂ ਨੇ, ਤਾਂ ਜੋ ਇਹਦਾ ਛਿਲਕਾ ਵੀ ਹੈ, ਜਿਹੜੀ tori ਵੀ ਹੈ, ਸਾਰੀ ਚੰਗੀ ਤਰ੍ਹਾਂ ਪੱਕ ਜਾਵੇ। ਲਓ ਜੀ, ਤੋਰੀਆਂ ਆਪਣੀਆਂ ਚੰਗੀ ਤਰ੍ਹਾਂ ਫਰਾਈ ਹੋ ਗਈਆਂ। ਹੁਣ ਇਹਨਾਂ ਨੂੰ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ, ਕਿਉਂਕਿ ਬਹੁਤੀਆਂ ਫਰਾਈ ਨਹੀਂ ਕਰਾਂਗੇ ਆਪਾਂ ਨੇ, ਫਿਰ ਦੁਬਾਰੇ ਵੀ ਪਕਾਉਣੀ ਹੈ ਇਹ ਸਬਜ਼ੀ, ਇਸ ਲਈ ਆਪਾਂ ਇੰਨੀਆਂ ਇੰਨੀਆਂ ਕੁ ਫਰਾਈ ਕਰਕੇ ਇਹਨਾਂ ਨੂੰ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਲਓ ਜੀ, ਉਹ ਤੋਰੀਆਂ ਆਪਾਂ ਨੇ ਕੱਢ ਲਈਆਂ ਫਰਾਈ ਕਰਕੇ, ਹੁਣ ਹੋਰ ਪਾ ਲੈਂਦੇ ਹਾਂ। ਸਾਰੀਆਂ ਤੋਰੀਆਂ ਨੂੰ ਆਪਾਂ ਇੱਦਾਂ ਹੀ ਫਰਾਈ ਕਰ ਲੈਂਦੇ ਹਾਂ। ਲਓ ਜੀ, ਇਹ ਵੀ ਆਪਣੀਆਂ ਤੋਰੀਆਂ ਫਰਾਈ ਹੋ ਗਈਆਂ, ਇਹਨਾਂ ਨੂੰ ਵੀ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਇਸੇ ਤਰ੍ਹਾਂ ਜਿਹੜੀਆਂ ਰਹਿ ਗਈਆਂ ਆਪਾਂ ਉਹਨਾਂ ਨੂੰ ਫਰਾਈ ਕਰ ਲੈਂਦੇ ਹਾਂ। ਤੋਰੀਆਂ ਆਪਣੀਆਂ ਸਾਰੀਆਂ ਫਰਾਈ ਹੋ ਗਈਆਂ, ਹੁਣ ਆਪਾਂ ਪਿਆਜ਼ ਫਰਾਈ ਕਰ ਲੈਂਦੇ ਹਾਂ। ਇਹਨਾਂ ਨੂੰ ਵੀ ਆਪਾਂ ਸਾਰੇ ਪਿਆਜ਼ਾਂ ਨੂੰ ਹਲਕਾ ਜਿਹਾ ਬਰਾਊਨ ਕਰ ਲਵਾਂਗੇ। ਤੋਰੀਆਂ ਨੂੰ ਆਪਣੀਆਂ ਨੂੰ ਟਾਈਮ ਲੱਗ ਗਿਆ ਫਰਾਈ ਹੋਣ ਨੂੰ, ਪਿਆਜ਼ ਛੇਤੀ ਹੋ ਜਾਣੇ ਨੇ, ਪਿਆਜ਼ਾਂ ਨੂੰ ਨਹੀਂ ਇੰਨਾ ਟਾਈਮ ਲੱਗਦਾ ਕਿਉਂਕਿ ਤੇਲ ਗਰਮ ਆ। ਲਓ ਜੀ, ਪਿਆਜ਼ ਆਪਣੇ ਫਰਾਈ ਹੋ ਗਏ, ਹੁਣ ਇਹਨਾਂ ਨੂੰ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਹੁਣ ਆਪਾਂ ਲਾਉਂਦੇ ਹਾਂ ਤੜਕਾ। ਥੋੜ੍ਹਾ ਜਿਹਾ ਜੀਰਾ ਐਡ ਕਰ ਲੈਂਦੇ ਹਾਂ, ਕਿਉਂਕਿ ਤੇਲ ਗਰਮ ਆ, ਜੀਰਾ ਆਪਣਾ ਪਾਉਣ ਸਾਰ ਬਣ ਗਿਆ। ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਲਸਣ, ਅਦਰਕ, ਟਮਾਟਰ।
ਤਿੰਨੇ ਚੀਜ਼ਾਂ ਆਪਾਂ ਨੇ ਪੀਸ ਲਈਆਂ, ਪਿਆਜ਼, ਲਸਣ, ਟਮਾਟਰ, ਤਿੰਨੇ ਚੀਜ਼ਾਂ ਪੀਸ ਲਈਆਂ ਆਪਾਂ ਨੇ। ਸੁੱਕੇ ਮਸਾਲੇ ਐਡ ਕਰ ਲੈਂਦੇ ਹਾਂ, ਕਿਉਂਕਿ ਜਿੰਨੇ ਕੁ ਦੇਰ ਤੱਕ ਆਪਣੇ ਪਿਆਜ਼ ਆ ਟਮਾਟਰ ਪੱਕਣਗੇ, ਆਪਣਾ ਮਸਾਲਾ ਵੀ ਭੁੱਜ ਜੂ ਸੁੱਕਾ। ਹਲਦੀ ਪਾਉਂਦੇ ਹਾਂ, ਨਮਕ ਪਾ ਲੈਂਦੇ ਹਾਂ, ਲਾਲ ਮਿਰਚ ਪਾਉਂਦੇ ਹਾਂ, ਥੋੜ੍ਹੀ ਜਿਹੀ ਆਪਾਂ ਪਾ ਲੈਂਦੇ ਹਾਂ ਦੇਗੀ ਮਿਰਚ। ਹੁਣ ਇਹਨੂੰ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ ਜੀ, ਥੋੜ੍ਹਾ ਜਿਹਾ ਆਪਾਂ ਪਾ ਲੈਂਦੇ ਹਾਂ ਮਸਾਲਾ ਕਿਚਨ ਕਿੰਗ। ਮਸਾਲੇ ਆਪਣੇ ਚੰਗੀ ਤਰ੍ਹਾਂ ਭੁੱਜ ਗਏ। ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਦੁੱਧ ਦੀ ਕਰੀਮ, ਕੱਚੇ ਦੁੱਧ ਦੀ ਮਲਾਈ ਹੈ ਜੀ ਇਹ। ਪੂਰੇ ਗਰਮੀ ਪਈ ਥੋੜ੍ਹੀ ਜਿਹੀ ਮੈਲਟ ਹੋ ਗਈ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ, ਇੱਕ ਦੋ ਉਬਾਲ ਹੀ ਦੇ ਲੈਂਦੇ ਹਾਂ। ਲਓ ਜੀ, ਦੇਖੋ ਗਰੇਵੀ ਆਪਣੀ ਕਿੰਨੀ ਵਧੀਆ ਬਣ ਗਈ, ਬਿਲਕੁਲ ਮਟਰ ਪਨੀਰ ਵਰਗੀ ਬਣ ਗਈ। ਹੁਣ ਇਹਦੇ ਵਿੱਚ ਆਹ ਜਿਹੜੇ ਆਪਾਂ ਪਿਆਜ਼ ਤੇ ਤੋਰੀਆਂ ਫਰਾਈ ਕਰੀਆਂ ਵੀਆਂ, ਇਹਨਾਂ ਨੂੰ ਵਿੱਚ ਐਡ ਕਰ ਲੈਂਦੇ ਹਾਂ। ਹੁਣ ਇਹਨਾਂ ਨੂੰ ਆਪਾਂ ਮਿਕਸ ਕਰ ਦਿੰਦੇ ਹਾਂ। ਇੱਕ ਦੋ ਕੁ ਮਿੰਟ ਲਈ ਆਪਾਂ ਇਹਨਾਂ ਨੂੰ ਢੱਕ ਕੇ ਪਕਾ ਲੈਂਦੇ ਹਾਂ, ਤਾਂ ਜੋ ਆਪਣੇ ਮਸਾਲੇ ਨੇ ਜਿਹੜੇ ਸਾਰੇ ਨੂਣ ਮਿਰਚ ਤੋਰੀਆਂ ਦੇ ਅੰਦਰ ਤੱਕ ਜਾ ਸਕਣ। ਲਓ ਜੀ, ਦੇਖੋ ਆਪਣੀ ਸਬਜ਼ੀ ਕਿੰਨੀ ਵਧੀਆ ਬਣ ਗਈ, ਥੋੜ੍ਹੀ ਥੋੜ੍ਹੀ ਰਸਮੀ ਸੀ ਜੀ। ਲਓ ਜੀ, ਬਿਲਕੁਲ ਨਿਊ ਤਰੀਕੇ ਦੇ ਨਾਲ ਤੋਰੀਆਂ ਤੇ ਪਿਆਜ਼ਾਂ ਦੀ ਸਬਜ਼ੀ ਬਣ ਕੇ ਤਿਆਰ ਆ। ਜੇ ਤੁਸੀਂ ਵੀ ਦੂਜੇ ਲੋਟ ਤੋਰੀਆਂ ਦੀ ਸਬਜ਼ੀ ਖਾ ਕੇ ਮਨ ਅੱਕ ਜਾਂਦਾ, ਜਦ ਆਪਣੇ ਘਰ ਦੀ ਸਬਜ਼ੀ ਹੋ ਜਾਂਦੀ ਆ, ਤਾਂ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਪਿਛਲੇ ਸਾਲ ਆਪਾਂ ਨੇ ਤੋਰੀਆਂ ਦੇ ਕੋਫਤਿਆਂ ਦੀ ਸਬਜ਼ੀ ਪਾਈ ਹੋਈ ਆ, ਉਹ ਵੀ ਤੁਸੀਂ ਜ਼ਰੂਰ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।